ਕਲਯੁਗ ਨੇ ਤਿੰਨ ਗੱਲਾਂ ਕਹੀਆਂ ਸੀ। ਇੱਕ ਤੇ ਉਹਨੇ ਕਿਹਾ ਸਾਰੇ ਨੰਗੇ ਨਚਾ ਦੂੰ, ਅੱਜ ਆ ਗਿਆ ਸਮਾਂ। ਦੂਸਰਾ ਉਹਨੇ ਕਿਹਾ ਜੀਭ ਫੜੀ ਵੀ ਬਾਬਾ ਇਦਾਂ ਦਾ ਸਮਾਂ ਆਊ ਸਾਰੇ ਜੀਭ ਦੇ ਰਸ ਚ ਪਾ ਦੂੰ। ਅੱਜ ਮਰਗ ਦੇ ਭੋਗ ਤੇ ਨਹੀਂ ਪਤਾ ਲੱਗਦਾ ਵੀ ਮਰਗ ਦਾ ਭੋਗ ਆ ਕਿ ਕਿਸੇ ਦਾ ਸ਼ਗਨ ਦਾ ਪ੍ਰੋਗਰਾਮ। ਆਖੋ ਵਾਹਿਗੁਰੂ। ਆ ਗੁਰਦੁਆਰਿਆਂ 'ਚ ਟੈਂਟ ਲਾ ਕੇ ਤੇ ਮਠਿਆਈਆਂ ਤੇ ਜਲੇਬੀਆਂ ਤੇ ਪਕੌੜੇ ਪੰਜ ਤਰ੍ਹਾਂ ਦੇ ਆਈਸਕਰੀਮਾਂ, ਉਹ ਖਾਣ ਵਾਲੇ ਨੂੰ ਭੁਲੇਖਾ ਲੱਗਦਾ, ਕਹਿਣ ਲੱਗੇ ਸ਼ਗਨ ਦਾ ਕਿ ਬਾਪੂ ਦਾ ਭੋਗ ਆ? ਕਹਿੰਦੇ ਬਾਪੂ ਦਾ ਹੀ ਆ, ਮੈਂ ਵੱਡਾ ਕੀਤਾ। ਆਖੋ ਵਾਹਿਗੁਰੂ। ਜਿਹੜਾ ਸਾਰੀ ਜ਼ਿੰਦਗੀ ਵਿਚਾਰਾ ਰੁਲਦਾ ਰਿਹਾ, ਰੋਟੀ ਨਹੀਂ ਦਿੱਤੀ, ਕੱਪੜਾ ਨਹੀਂ ਦਿੱਤਾ ਤੇ ਅੱਜ ਵੱਡਾ ਕੀਤਾ। ਆਖੋ ਵਾਹਿਗੁਰੂ। ਇਹ ਵੀ ਕਲਯੁਗ ਦੇ ਲੱਛਣ ਆ ਵੀ ਜੀਭ ਦਾ ਰਸ। ਅੱਗੇ ਲੋਕਾਂ ਦਾਲ ਫੁਲਕਾ ਕਰਕੇ ਭੁੰਜੇ ਪੰਗਤ ਲਾਉਣੀ, 5-7 ਹਜ਼ਾਰ ਚ ਭੋਗ ਪੈ ਜਾਂਦਾ ਸੀ। ਆਖੋ ਵਾਹਿਗੁਰੂ। ਤੇ ਹੁਣ 5 ਲੱਖ 'ਚ ਪੈਂਦਾ। ਅੱਡੀਆਂ ਚੁੱਕ ਕੇ ਫਾਹ ਲੈਣਾ ਤੇ ਕਰਜ਼ਾ ਚੜਾਉਣਾ ਤੇ ਮੁੜ ਕੇ ਉਹ ਵੀਡੀਓ ਬਣਾ ਕੇ ਕਹਿੰਦੇ ਆ ਮੋਟਰ ਤੇ ਰੇਹ ਪੀਂਦੇ ਆ। ਆਖੋ ਵਾਹਿਗੁਰੂ। ਤੇ ਕਥਾ ਤੇ ਬੋਲਦੀ ਪਈ, ਗੁਰੂ ਤੇ ਬੋਲਦਾ, ਅਸੀਂ ਕਿਉਂ ਨਹੀਂ ਮੰਨਦੇ ਵੀ? ਉੱਥੇ ਆ ਕੇ ਕਿ ਨਹੀਂ ਜੀ ਰਿਸ਼ਤੇਦਾਰ ਬਾਬਾ ਜੀ ਗੁੱਸੇ ਹੁੰਦੇ। ਮੈਂ ਕਿਹਾ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਕਰਾਇਆ ਘਰੇ? ਲੈ ਬਾਬਾ ਜੀ ਰੀਝ ਨਾਲ ਕਰਾਇਆ, ਪਾਠੀ ਵਧੀਆ ਲਾਏ ਆ। ਜਦੋਂ ਗ੍ਰੰਥੀ ਨੂੰ ਪਿੰਡ ਦੇ ਨੂੰ ਪਾਠ ਆਰੰਭ ਕਰਨਗੇ, ਕਈ ਮੇਰੇ ਵਰਗੇ ਚਿੱਕੜ ਚੌਧਰੀ ਹੁੰਦੇ, ਬਾਬਾ ਪਾਠੀ ਚੱਜ ਦੇ ਲਾਈਂ। ਆਖੋ ਵਾਹਿਗੁਰੂ। ਬੰਦਾ ਪੁੱਛੇ ਪਾਠੀਆਂ ਨੂੰ ਸ਼ੂਗਰ ਹੋਈ ਆ ਵੀ ਲੰਗੇ ਲੂਲੇ ਆ, ਕੋਹੜ ਚੱਲਿਆ? ਨਹੀਂ, ਚੱਜ ਦੇ ਪਾਠੀ ਚਾਹੀਦੇ, ਰੂਹ ਨਾਲ ਬੋਲ ਕੇ ਪਾਠ ਕਰਨ। ਜੇ ਕੋਈ ਸੌਂ ਗਿਆ ਤੇ ਫਿਰ ਵੇਖਿਓ। ਤੇ ਮੈਂ ਕਿਹਾ ਪਾਠ ਕਰਾਇਆ ਸੀ ਘਰੇ? ਕਹਿੰਦਾ ਜੀ ਕਰਾਇਆ, ਬੜੀ ਰੀਝ ਨਾਲ ਪਾਠੀ ਸੱਦੇ, ਸ਼ੁੱਧ ਟਕਸਾਲੀ ਤੇ ਭੋਗ ਪਏ ਆ। ਤੇ ਮੈਂ ਕਿਹਾ ਫਿਰ ਸੁਣਿਆ ਕੀ ਜੇ? ਤੂੰ ਕਹਿੰਦਾ ਵੀ ਗੁਰਦੁਆਰੇ 'ਚ ਪੰਗਤ ਖਤਮ ਕਰਕੇ ਟੈਂਟ ਲਾਤਾ, ਦਾਲ ਫੁਲਕੇ ਨੂੰ ਤੁਸੀਂ ਚੁੱਲ੍ਹੇ 'ਚ ਪਾਤਾ, ਆ ਨਵਾਂ ਪ੍ਰੋਗਰਾਮ ਧਰਤਾ, ਇਹ ਮਰਜ਼ਾਦਾ ਏ? ਕਹਿੰਦੇ ਜੀ ਤੁਸੀਂ ਕਹਿਣਾ ਕੀ ਚਾਹੁੰਦੇ ਆ ਵੀ 100 ਕਿੱਲਾ ਮੇਰੀ ਪੈਲੀ ਆ, ਮੇਰੇ ਭੈਣ ਭਰਾ ਦੂਰੋਂ ਨੇੜਿਓਂ ਆਉਣੇ ਆ, ਅਗਲੇ ਕੀ ਆਖਣਗੇ? ਤੇ ਮੈਂ ਕਿਹਾ ਫਿਰ ਜੇ ਰਿਸ਼ਤੇਦਾਰਾਂ ਦੀ ਸੁਣਨੀ ਸੀ ਤੇ ਫਿਰ ਅਖੰਡ ਪਾਠ ਨਹੀਂ ਸੀ ਕਰਾਉਣਾ, ਫਿਰ ਇਹਨਾਂ ਨੂੰ 3 ਦਿਨ ਬਿਠਾ ਲੈਂਦਾ। ਤੂੰ ਸ਼ੁੱਧ ਪਾਠੀ ਕਹਿ ਕੇ ਲਵਾਏ, ਪੂਰੀ ਨਿਗਰਾਨੀ ਕੀਤੀ ਤੇ ਸੁਣਿਆ ਕੀ ਉਹ? ਬਾਬੇ ਨੇ ਤੇ ਪਹਿਲਾਂ ਲੋਕਾਂ ਨੂੰ ਗਲੋਂ ਲਾਹਿਆ, ਆਖਿਆ ਨਾਨਕ ਦੁਨੀਆ ਸਾਲਕ ਮਿੱਤ ਨਾ ਭਾਈ ਬੰਦੀ ਹੇਤ ਚੁਕਾਇਆ ਦੁਨੀਆ ਕਾਰਨ। ਜਿਹੜੇ ਰਿਸ਼ਤੇਦਾਰਾਂ ਦਾ ਤੂੰ ਨਾਂ ਲੈਨਾ ਨਾ ਵੀ ਬੇਇੱਜ਼ਤੀ ਹੁੰਦੀ, ਜੇ ਤੂੰ ਪਾਠ ਸੁਣਿਆ ਹੁੰਦਾ ਬਹਿ ਕੇ ਤੇ ਗੁਰੂ ਗ੍ਰੰਥ ਸਾਹਿਬ ਨੇ ਪਹਿਲੋਂ ਇਹਨਾਂ ਦੀ ਗੱਲ ਕੀਤੀ ਐ, ਸੱਜਣ ਸੇਈ ਨਾਲ ਮੈਂ ਚਲਦਿਆਂ ਨਾਲ ਚਲਨ, ਜਿੱਥੈ ਲੇਖਾ ਮੰਗੀਐ ਤਿੱਥੇ ਖੜੇ, ਨਾਲ ਕਿਰਾੜਾਂ ਦੋਸਤੀ, ਕੂੜੈ ਕੂੜੀ ਪਾਏ, ਮਰਨ ਨਾ ਜਾਪੈ ਮੂਲਿਆ, ਆਵੈ ਕਿਤੈ ਥਾਏ। ਇਹ ਦੁਨੀਆ ਬੜੀ ਭੈੜੀ ਤੇ ਸੁਣਿਆ ਨਹੀਂ। ਕਹਿੰਦਾ ਬਾਬਾ ਜੀ ਕੋਈ ਨਹੀਂ, ਤੁਸੀਂ ਚੁੱਪ ਕਰ ਜਿਓ, ਆਖੋ ਸਤਨਾਮ। ਅਸੀਂ ਚੁੱਪ ਹੀ ਆਂ ਭਰਾਵਾ, ਅਸੀਂ ਕੀ ਕਹਿਣਾ, ਪਰ ਗੁਰਬਾਣੀ ਨੂੰ ਸੰਗਤ ਜੀ ਸੱਚੀ ਆਪਾਂ ਚਸਕੇ 'ਚ ਪੈ ਗਏ। ਕਿੰਨੇ ਸਮਾਗਮ, ਕਿੰਨਾ ਪ੍ਰਚਾਰ ਹੁੰਦਿਆ, ਹੁਣ ਤੁਸੀਂ ਸਾਰੀ ਕਥਾ ਸੁਣੀ ਤੇ ਫਾਇਦਾ ਤਾਂ ਵਾ ਵੀ ਜਦੋਂ ਤੁਹਾਡੇ ਕੋਈ ਵੀ ਕਾਰਜ ਹੋਵੇ ਤੁਸੀਂ ਗੱਲਾਂ ਨੂੰ ਫੋਲੋ ਕਰੋ, ਤੇ ਕਰਦੇ ਨਹੀਂ ਨਾ। ਮੁੜ ਕੇ ਜਿਹੜੇ ਪੱਕੇ ਨਿਤਨੇਮੀ ਬੰਦੇ ਰੋਜ਼ ਗੁਰਦੁਆਰੇ ਜਾਂਦੇ, ਉਹ ਵੀ ਨੀਵੀਂ ਜਿਹੀ ਪਾ ਕੇ ਕਹਿਣਗੇ ਜੀ ਰਿਸ਼ਤੇਦਾਰ ਨਹੀਂ ਸੀ ਮੰਨਦੇ। ਤੇ ਫਿਰ ਗੁਰੂ ਥੱਲੇ ਹੋ ਗਿਆ ਤੇ ਰਿਸ਼ਤੇਦਾਰ।